ਤੇ ਮਜੀਠੇ ਦੇ ਨੇੜਲੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਾਫੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਸਿਵਲ ਹਸਪਤਾਲ 'ਚ ਦਾਖਲ ਵੀ ਨੇ। ਕਿੱਥੋਂ ਲਿਆਂਦੀ ਸੀ ਜਿਹੜੀ ਸ਼ਰਾਬ ਤੁਸੀਂ ਪੀਤੀ ਹੈ?
ਆਪਾਂ ਸਰ ਲਾਗੇ ਪਿੰਡ ਤੋਂ ਲਿਆਂਦੀ ਸੀ। ਜਲਨ ਹੁੰਦੀ ਸੀ ਤੇ ਦਿਲ ਨੂੰ ਘਬਰਾ ਆਉਂਦੇ ਸੀ, ਸਾਹ ਰੁਕ ਰੁਕ ਕੇ ਆਉਂਦਾ ਸੀ।
ਜੇਕਰ ਮਜੀਠੇ ਦੇ ਨੇੜੇ ਦੇ ਪਿੰਡ ਦੀ ਗੱਲ ਕਰੀਏ, ਕਿੰਨੇ ਕੁ ਪਿੰਡ ਸੀ ਜਿਹਨਾਂ ਲੋਕਾਂ ਨੇ ਸ਼ਰਾਬ ਪੀ ਕੇ ਜਿਨ੍ਹਾਂ ਦੀ ਮੌਤ ਹੋਈ ਹੈ?
ਘੱਟੋ ਘੱਟ ਤੇ 17 ਦੇ ਲਾਗੇ ਪਹੁੰਚ ਗਏ ਨੇ। 5 5 6 6 ਜਣੇ ਸਾਰੇ ਪਿੰਡਾਂ ਤੋਂ ਮੌਤ ਹੋਈ ਜੀ।
ਇਹਨਾਂ ਨੇ ਮੈਨੂੰ ਦੱਸਿਆ ਨਹੀਂ ਕਿ ਸ਼ਰਾਬ ਕਿੱਥੋਂ ਲਿਆਂਦੀ ਆ ਤੇ ਮਤਲਬ ਪੀਤੀ, ਤੇ ਫਿਰ ਇਹਨਾਂ ਨੂੰ ਪੁੱਛਿਆ ਕੀ ਖਾਧਾ, ਕਹਿੰਦੇ ਕਿ ਸ਼ਰਾਬ ਪੀਤੀ ਆ। ਤੇ ਕਿ ਜਿੰਨਾ ਪਿਆਲਣੀ ਉਹਨਾਂ ਤੇ ਪਿਆਲੀ ਦੇਣੀ ਆ, ਉਹਨਾਂ ਨੂੰ ਥੋੜ੍ਹੀ ਕਿਸੇ ਦਾ ਸੋਚਣਾ ਹੈਗਾ ਵਾ ਕਿ ਜਾਂ ਕਿਸੇ ਦਾ ਇਕੱਲਾ ਵਾ ਜਾਂ ਕਿਸੇ ਦੇ ਦੋ ਨੇ, ਉਹਨਾਂ ਦੇ ਪੈਸੇ ਵੱਟਣੇ ਨੇ, ਆਪਣਾ ਘਰ ਬਣਾਉਣਾ ਵਾ। ਹੁਣ ਕੀ ਪਤਾ ਕੀ ਵਿੱਚ ਪਾਉਂਦੇ, ਨਕੋਲ ਪਾਉਂਦੇ, ਕੀ ਪਾਉਂਦੇ ਆ, ਕਿਸ ਤਰ੍ਹਾਂ ਕੱਚੀਆਂ ਕੱਢੀ ਜਾਂਦੇ ਜੋ ਜਿਹੜਾ ਇੰਨਾ ਨੁਕਸਾਨ ਹੋ ਰਿਹਾ ਵਾ।
ਕਿੰਨੇ ਦੀ ਥੈਲੀ ਦਿੰਦੇ ਹੋ?
20 ਰੁਪਏ।
ਕੀ ਲੱਗਦਾ ਵੀ 20 ਦੀ ਕਦੀ ਅਸਲੀ ਸ਼ਰਾਬ ਮਿਲਦੀ ਹੋਊਗੀ?
ਕੈਮੀਕਲ ਦਾ ਤਾਂ ਪਤਾ ਨਹੀਂ ਸਰ, ਡੀਜ਼ਲ ਦੀ ਵਾਸ਼ਨਾ ਆਉਂਦੀ ਵਿੱਚ। ਪੀਤੀ ਪਹਿਲੀ ਵਾਰੀ ਆ, ਉਦੋਂ ਪਤਾ ਲੱਗਾ ਵੀ ਡੀਜ਼ਲ ਦੀ ਸ਼ਰਾਬ ਵਾਸ਼ਨਾ ਆਉਂਦੀ ਵਿੱਚ।
ਬਾਦਸ਼ਾਹ ਆਉਂਦੀ ਹੈ।
ਅੰਦਰ ਜਦੋਂ ਗਈ ਆ, ਜਲਨ ਕਰਦੀ ਅੰਦਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਮਜੀਠੇ ਦੇ ਨੇੜਲੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਾਫੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਸਿਵਲ ਹਸਪਤਾਲ 'ਚ ਦਾਖਲ ਵੀ ਨੇ। ਸਭ ਤੋਂ ਐਮਰਜੈਂਸੀ ਵਾਰਡ ਦੀਆਂ ਸਿਵਲ ਹਸਪਤਾਲ ਦੀਆਂ ਸ਼ਰਾਬ ਪੀਤੀ ਸੀ ਅਤੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ, ਪੁੱਛਾਂਗੇ ਸਾਰਾ ਮਾਮਲਾ ਕਿਹੜੇ ਪਿੰਡ ਦਾ। ਵੀਰੇ, ਕੀ ਨਾਂ ਤੁਹਾਡਾ?
ਅਰਸ਼ਦੀਪ ਸਿੰਘ ਸਰ।
ਅਰਸ਼ਦੀਪ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਹੋਇਆ ਕੀ ਹੈ ਮਾਮਲਾ ਸਾਡਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਕਿੱਥੋਂ ਲਿਆਂਦੀ ਸੀ ਜਿਹੜੀ ਸ਼ਰਾਬ ਤੁਸੀਂ ਪੀਤੀ ਹੈ?
ਆਪਾਂ ਸਰ ਲਾਗੇ ਪਿੰਡ ਤੋਂ ਲਿਆਂਦੀ ਸੀ। ਹਾਂਜੀ, ਮੁੰਡੇ ਨੇ ਲਿਆਂਦੀ ਸੀ।
ਪਿੰਡ ਤੁਹਾਡਾ ਕਿਹੜਾ ਵਾ?
ਵੱਡੀ ਪੰਘਾਲੀ।
ਵੱਡੇ ਪੰਘਾਲੀ। ਮੈਨੂੰ ਦੱਸੋ ਵੀ ਪੰਘਾਲੀ 'ਚ ਵੀ ਕਹਿੰਦੇ ਕਾਫੀ ਲੋਕਾਂ ਦੀ ਮੌਤ ਹੋ ਚੁੱਕੀ ਆ।
ਹਾਂਜੀ।
ਜਿਹੜੇ ਲੋਕਾਂ ਦੀ ਮੌਤ ਹੋਈ ਆ ਉਹ ਤੁਹਾਡੇ ਜਾਣਕਾਰ ਨੇ, ਤੁਹਾਡੇ ਵਾਕਫ ਨੇ, ਉਹਨਾਂ ਨੇ ਕਿਹੜੀ ਸ਼ਰਾਬ ਪੀਤੀ ਸੀ ਉਹਨਾਂ ਨੇ?
ਉਹਨਾਂ ਨੇ ਦੇਸੀ ਪੀਤੀ ਸਰ।
ਦੇਸੀ ਪੀਤੀ ਸੀ।
ਹਾਂਜੀ, ਲਾਗੇ ਗੁਆਂਢੀਆਂ ਨੇ।
ਗੁਆਂਢੀਆਂ ਨੇ। ਕੀ ਕੀ ਨਾਂ ਹੈ ਜਿਹਨਾਂ ਦੀ ਮੌਤ ਹੋਈ, ਪਤਾ ਕੁਛ?
ਹਾਂਜੀ। ਰਮਨ ਹੈ, ਰਾਜਾ, ਮੱਖੋ, ਇਹ ਇੱਕ ਹੋਰ।
ਤੇ ਮੈਨੂੰ ਇਹ ਦੱਸੋ ਵੀ ਇਹ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਜਿਹੜੀ ਸ਼ਰਾਬ ਪੀਂਦਿਆਂ ਨੂੰ, ਉੱਥੋਂ ਲੈਂਦਿਆਂ ਨੂੰ, ਤੇ ਖਾ ਕੇ ਜਿਹੜੀ ਸ਼ਰਾਬ ਵੀ ਸੀ ਇਹ ਬੋਤਲਾਂ 'ਚ ਮਿਲਦੀ ਸੀ ਕਿ ਜਾਂ ਥੈਲੀਆਂ 'ਚ ਮਿਲਦੀ ਸੀ ਪੀਣ ਵਾਸਤੇ?
ਬੋਤਲ 'ਚ ਮਿਲਦੀ ਸੀ।
ਬੋਤਲ 'ਚ ਮਿਲਦੀ। ਕਿੰਨੇ ਕੁ ਦੀ ਬੋਤਲ ਸੀ?
ਹਾਂਜੀ। 200 ਦੀ।
200 ਦੀ।
ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੀ ਉਮਰ ਅਜੇ ਬਹੁਤ ਛੋਟੀ ਹੈ ਹਜੇ, ਤੁਸੀਂ ਕਦੋਂ ਦੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਗਈ ਤੁਹਾਡੇ ਵੱਲੋਂ?
ਥੋੜ੍ਹਾ ਚਿਰ ਹੀ ਹੋਇਆ ਜੀ ਅਜੇ। ਠੇਕੇ ਦੀ ਪਹਿਲਾਂ ਪੀਂਦੇ ਸੀ, ਇਹ ਪਹਿਲੀ ਵਾਰੀ ਪੀਤੀ।
ਪਹਿਲੀ ਵਾਰ ਪੀਤੀ ਹੈ।
ਹਾਂਜੀ।
ਮੈਨੂੰ ਦੱਸੋ ਵੀ ਜਦੋਂ ਤੁਸੀਂ ਰਾਤ ਸ਼ਰਾਬ ਪੀਤੀ ਆ, ਉਸ ਤੋਂ ਬਾਅਦ ਕੀ ਤੁਹਾਨੂੰ ਮਹਿਸੂਸ ਹੋਇਆ? ਤੁਹਾਡੇ ਸਰੀਰ 'ਚ ਕੋਈ ਗੱਲਬਾਤ ਹੋਈ ਹੈ? ਤੁਹਾਨੂੰ ਕੀ ਹੋਇਆ ਜਿਹੜਾ ਤੁਹਾਨੂੰ ਹਸਪਤਾਲ 'ਚ ਲਿਆ ਕੇ ਦਾਖਲ ਕਰਾ ਦਿੱਤਾ ਗਿਆ?
ਹਾਂਜੀ ਸਰ, ਜਲਨ ਹੁੰਦੀ ਸੀ ਤੇ ਦਿਲ ਨੂੰ ਘਬਰਾ ਆਉਂਦੇ ਸੀ, ਸਾਹ ਰੁਕ ਰੁਕ ਕੇ ਆਉਂਦਾ ਸੀ। ਤਦ ਕਰਕੇ ਰਾਤ 2 ਵਜੇ ਫਿਰ ਸਾਨੂੰ ਐਡਮਿਟ ਕਰਾਇਆ ਇੱਥੇ।
ਠੀਕ ਹੈ। ਤੇ ਮੈਨੂੰ ਦੱਸੋ ਵੀ ਖਾਸ ਕਰਕੇ ਜਿਹੜੇ ਲੋਕਾਂ ਦੀ ਮੌਤ ਹੋਈ ਆ, ਕਿਹੜੇ ਕਿਹੜੇ ਪਿੰਡ ਦੇ ਲੋਕ ਨੇ, ਹੁਣ ਤੱਕ ਕਿੰਨੇ ਕੁ ਲੋਕਾਂ ਦੀ ਮੌਤ ਹੋ ਚੁੱਕੀ ਆ?
ਹਾਂਜੀ।
ਜੇਕਰ ਮਜੀਠੇ ਦੇ ਨੇੜੇ ਦੇ ਪਿੰਡ ਦੀ ਗੱਲ ਕਰੀਏ, ਕਿੰਨੇ ਕੁ ਪਿੰਡ ਸੀ ਜਿਹਨਾਂ ਲੋਕਾਂ ਨੇ ਸ਼ਰਾਬ ਪੀ ਕੇ ਜਿਨ੍ਹਾਂ ਦੀ ਮੌਤ ਹੋਈ ਆ?
ਘੱਟੋ ਘੱਟ ਤੇ 17 ਦੇ ਲਾਗੇ ਪਹੁੰਚ ਗਿਆ।
ਕਿਹੜਾ ਕਿਹੜਾ ਪਿੰਡ ਸੀ?
ਮਰੜੀ ਜੇ, ਥਰੀਆਲ ਜੇ, ਸਾਡੀ ਵੱਡੀ ਭੰਗਾਲੀ ਜੇ। ਬਸ।
ਠੀਕ ਹੈ।
ਪੰਜ ਪੰਜ ਛੇ ਛੇ ਜਣੇ ਸਾਰੇ ਪਿੰਡਾਂ ਤੋਂ ਮੌਤ ਹੋਈ ਜੀ। ਹਾਂਜੀ।
ਪਰ ਕੀ ਲੱਗਦਾ ਨਹੀਂ ਸ਼ਰਾਬ ਕਿਤੇ ਹਾਨੀਕਾਰਕ ਹੈ, ਨਹੀਂ ਪੀਣੀ ਚਾਹੀਦੀ? ਤੁਸੀਂ ਦੇਖਿਆ ਜਿਸ ਤਰ੍ਹਾਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈਆਂ ਦੀ ਮੌਤ ਹੋ ਗਈ ਆ, ਕਈ ਤੁਹਾਡੇ ਅੱਗੇ ਜਿਹੜੇ ਨੇ ਬਿਮਾਰ ਹੋ ਗਏ ਨੇ, ਹਸਪਤਾਲ 'ਚ ਦਾਖਲ ਕਰਾਇਆ। ਕੀ ਲੱਗਦਾ ਕਿਤੇ ਹਾਨੀਕਾਰਕ ਸ਼ਰਾਬ ਜਿਹੜੀ ਆ?
ਹਾਂਜੀ ਸਰ, ਲੱਗਦਾ ਹਾਨੀਕਾਰਕ ਹੈ ਸ਼ਰਾਬ।
ਤੋ ਕੀ ਕਹਿਣਾ ਕੀ ਚਾਹੋਗੇ? ਪ੍ਰਸ਼ਾਸਨ ਤੇ ਕਹਿ ਰਿਹਾ ਵੀ ਅਸੀਂ ਨਸ਼ਿਆਂ ਵਿਰੁੱਧ ਜਿਹੜੀ ਆ ਜੰਗ ਲੜਦੇ ਆ, ਨਸ਼ਾ ਜਿਹੜਾ ਬੰਦ ਕਰ ਰਹੇ ਹਾਂ, ਫਿਰ ਤੁਸੀਂ ਸ਼ਰਾਬ ਜਿਹੜੀ ਆ ਕਿਉਂ ਇਸ ਤਰ੍ਹਾਂ ਪੀ ਰਹੇ ਹੋ? ਕੀ ਲੱਗਦਾ ਨਹੀਂ ਸ਼ਰਾਬ ਵੀ ਜਿਹੜੀ ਨਸ਼ੇ ਵਿੱਚ ਆਉਂਦੀ ਆ ਤੇ ਸ਼ਰਾਬ ਵੀ ਬੰਦ ਹੋਣੀ ਚਾਹੀਦੀ ਆ?
ਹਾਂਜੀ ਸਰ, ਹੋਣੇ ਚਾਹੀਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਹੜੇ ਵੇਚਣ ਦੇ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਦਾ ਕਹਿਣਾ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜਿਹੜੇ ਮਾਸਟਰਮਾਈਂਡ ਨੇ, ਜਿਹੜੇ ਇਸ ਤਰ੍ਹਾਂ ਦੀਆਂ ਜ਼ਹਿਰੀਲੀਆਂ ਸ਼ਰਾਬਾਂ ਬਣਾਉਂਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਸ਼ਰਾਬ ਪੀਣ ਦੇ ਨਾਲ ਮਜੀਠੇ ਦੇ ਕਰੀਬਨ ਜਿਹੜੇ 5-6 ਪਿੰਡ ਨੇ, ਚਾਹੇ ਉਹਨਾਂ ਵਿੱਚ ਜਿਹੜੇ ਲੋਕਾਂ ਦੀ ਮੌਤ ਹੋ ਚੁੱਕੀ ਆ, ਜਿਵੇਂ ਵੱਡੀ ਪੰਗਾਲੀ ਗੱਲ ਕਰੀਏ, ਥਰੀਏਵਾਲ ਦੀ ਗੱਲ ਕਰੀਏ, ਪਿੰਡ ਮਰੜੀ ਦੀ ਗੱਲ ਕਰੀਏ, ਹੋਰ ਇਸ ਤਰ੍ਹਾਂ ਦੇ ਜਿਹੜੇ 3-4 ਪਿੰਡ ਨੇ ਜਿੱਥੇ ਕਿਸ ਤਰ੍ਹਾਂ ਦੇ ਜ਼ਹਿਰੀਲਾ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋ ਚੁੱਕੀ ਆ। ਇੱਕ ਵੱਡੀ ਜਿਹੜੀ ਖਬਰ ਆ ਮਜੀਠੇ ਵਿੱਚ ਆਈ ਆ ਤੇ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਵੀ ਆ, ਲੋਕਾਂ ਵਿੱਚ ਮਨ ਵਿੱਚ ਡਰ ਵੀ ਜਿਹੜਾ ਇਸ ਨੂੰ ਪੈ ਗਿਆ। ਹੁਣ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅੱਜ ਉਸ ਮਜੀਠੇ ਦੇ ਪਿੰਡਾਂ ਦਾ ਦੌਰਾ ਕਰਨਗੇ। 1 ਵਜੇ ਇੱਥੇ ਆ ਰਹੇ ਨੇ ਅਤੇ ਦੌਰਾ ਕਰਨਗੇ, ਉਹਨਾਂ ਪਰਿਵਾਰਾਂ ਨਾਲ ਖਾਸ ਕਰਕੇ ਮਿਲਣਗੇ ਜਿਨ੍ਹਾਂ ਪਰਿਵਾਰਾਂ ਦੇ ਜੀਆਂ ਦੀ ਜਿਹੜੀ ਆ ਸ਼ਰਾਬ ਨਾਲ ਮੌਤ ਹੋ ਗਈ ਆ। ਤੇ ਗੱਲ ਸਾਡੇ ਨਾਲ ਹੈ ਮਾਤਾ, ਕੀ ਨਾਂ ਤੁਹਾਡਾ?
ਰਾਜਕੌਰ।
ਰਾਜਕੌਰ ਜੀ, ਇਹ ਜਿਹੜਾ ਤੁਹਾਡਾ ਬੇਟਾ ਵਾ ਜਿਹਨੇ ਸ਼ਰਾਬ ਪੀਤੀ ਜ਼ਹਿਰੀਲੀ, ਇਹ ਕੀ ਨਾਂ ਆ ਤੇ ਕਿੰਨੇ ਚਿਰ ਤੋਂ ਇਹ ਸ਼ਰਾਬ ਪੀਂਦੇ ਆ ਇਹ?
ਅਰਸ਼ ਨਾਮ ਜੀ, ਅਰਸ਼ਦੀਪ ਸਿੰਘ।
ਤੇ ਕਿੰਨੇ ਚਿਰ ਤੋਂ ਪੀ ਰਿਹਾ ਸ਼ਰਾਬ ਇਹ?
ਇਹ ਇੱਕ ਦੋ ਵਾਰੀਆਂ ਹੁਣੇ ਹੁਣ ਹੁਣ ਪੀਤੀ, ਪਹਿਲੇ ਨਹੀਂ ਕਦੀ ਪੀਤੀ ਸੀ ਤੇ ਹੁਣ ਜੇ ਪੀਤੀ ਤਾਂ ਪਰਸੋਂ ਪੀਤੀ ਜੇ, ਬੜਾ ਸੋਹਣਾ ਕੰਮ ਤੇ ਗਿਆ ਜੇ। ਕੰਮ ਤੋਂ ਫਿਰ ਆਇਆ ਇਹ ਘਰੇ ਤੇ 4:30 ਵਜੇ ਨਾਲ ਆ ਗਿਆ ਜੋ, ਤੇ ਆ ਕੇ ਤੇ ਨਹਾਤਾ ਧੋਤਾ, ਚਲੋ ਆ ਕੇ ਲੰਮੇ ਪੈ ਗਿਆ, ਚਾਹ ਪੀਤੀ ਹੈ, ਰੋਟੀ ਨਹੀਂ ਖਾਧੀ ਹੈਗੀ ਇਹਨੇ, ਲੰਮੇ ਪੈ ਗਿਆ ਜੋ। ਫੇਰ ਇਹਨਾਂ ਨੂੰ ਮਤਲਬ ਕਿ ਮੈਂ ਨਹਾਤੇ ਤੇ ਫਿਰ ਮੈਂ ਆਖਿਆ ਲੇਟ ਜਾਓ ਥੋੜ੍ਹਾ, ਹੋਰ ਹੀ ਤਰ੍ਹਾਂ ਡਿੱਗ ਡੁੱਗ ਕਰਦਾ ਤੇ ਮੈਂ ਕਿਹਾ ਲੇਟ ਜਾਓ, ਲੇਟ ਗਿਆ, ਮੈਂ ਉੱਤੇ ਕੰਬਲ ਪਾਤਾ ਇਹਦੇ।
ਤੇ ਕੀ ਦੱਸਦਾ ਆਪਣੇ ਆਪ ਨੂੰ ਘਬਰਾਹਟ ਹੁੰਦੀ ਆ, ਦਿਲ ਘਟਦਾ ਵਾ, ਕੀ ਦੱਸਦਾ ਕੀ ਸੀ ਤੇ ਕੀ ਦੱਸਦਾ ਵੀ ਸ਼ਰਾਬ ਜਿਹੜੀ ਲਿਆਂਦੀ ਆ ਜ਼ਹਿਰੀਲੀ, ਪਰ ਜਿਹੜੀ ਸ਼ਰਾਬ ਲੈ ਕੇ ਆਏ ਨੇ, ਕਿੱਥੋਂ ਲਿਆ ਕੇ ਇਹਨਾਂ ਨੇ ਪੀਤੀ ਇਹਨਾਂ ਨੇ?
ਇਹਨਾਂ ਨੇ ਮੈਨੂੰ ਦੱਸਿਆ ਨਹੀਂ ਕਿ ਸ਼ਰਾਬ ਕਿੱਥੋਂ ਲਿਆਂਦੀ ਆ ਤੇ ਮਤਲਬ ਪੀਤੀ। ਤੇ ਫਿਰ ਇਹਨਾਂ ਨੂੰ ਪੁੱਛਿਆ ਕੀ ਖਾਧਾ, ਕਹਿੰਦੇ ਕਿ ਸ਼ਰਾਬ ਪੀਤੀ ਆ। ਤੇ ਬਾਅਦ ਚੋਂ ਇਹਨਾਂ ਨੇ ਮੈਨੂੰ ਫਿਰ ਇਹ ਬਾਅਦ 'ਚ ਨਾ ਉੱਠੇ ਹੀ ਆ, ਉੱਠਦਾ ਨਹੀਂ ਹੈਗਾ ਵੀ, ਇਸ ਤਰ੍ਹਾਂ ਹੀ ਪਿਆ ਰਿਹਾ ਪਿਆ ਰਿਹਾ। ਬਾਅਦ ਚੋਂ ਵੱਡਾ ਬੇਟਾ ਆਇਆ, ਉਹਨਾਂ ਨੂੰ ਮੈਂ ਕਿਹਾ ਕਿ ਇਹਨਾਂ ਨੂੰ ਲੈ ਕੇ ਜਾਓ ਕਿ ਕਿਤੇ, ਤੇ ਉਹ ਕਹਿੰਦੇ ਕਿ ਟੈਂਪਰੇਚਰ ਡਾਊਨ ਹੋਇਆ ਆ। ਫਿਰ ਸ਼ਾਮ ਦੇ ਮਤਲਬ ਟਾਈਮ ਕਾਫੀ ਹੋ ਗਿਆ, 7-8 ਵੱਜ ਗਏ ਆ। ਫਿਰ ਇਹਨਾਂ ਨੇ ਕਹਿੰਦੇ ਕਿ ਮੇਰੇ ਜਲਨ ਹੁੰਦੀ ਪਈ ਬਹੁਤ ਜ਼ਿਆਦਾ, ਮੇਰਾ ਮਤਲਬ ਹੋਰ ਤਰ੍ਹਾਂ। ਫਿਰ ਮੈਂ ਬੁਲਾਇਆ ਇਹਨਾਂ ਨੂੰ, ਵੱਡੇ ਬੇਟੇ ਨੂੰ। ਫਿਰ ਇਹ ਲੈ ਕੇ ਕਹਿੰਦੇ ਕਿ ਬਾਅਦ ਚੋਂ ਇਹ ਚਲ ਗਏ ਵਾ, ਮਤਲਬ ਇਹਨਾਂ ਨੇ ਠੰਡਾ ਠੰਡਾ ਪਿਆਇਆ, ਕੱਚੀ ਲੱਸੀ ਬਣਾ ਕੇ ਪਿਆਈ ਆ ਤੇ ਕੁਛ ਫਰਕ ਨਹੀਂ ਪਿਆ ਹੈਗਾ।
ਪਰ ਮੈਨੂੰ ਇਸ ਤੋਂ ਵੀ ਕੀ ਲੱਗਦਾ ਨਹੀਂ ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ ਵੀ ਨਸ਼ਿਆਂ ਵਿਰੁੱਧ ਜਿਹੜੀ ਲੜਾਈ ਕੀਤੀ ਜਾ ਰਹੀ ਹੈ, ਨਸ਼ੇ ਖਤਮ ਕੀਤੇ ਜਾ ਰਹੇ ਨੇ, ਕੀ ਲੱਗਦਾ ਤੁਹਾਡੇ ਪਿੰਡ ਵਿੱਚ ਇਸ ਤਰ੍ਹਾਂ ਦੇ ਨਸ਼ੇ ਜਿਹੜੇ ਨੇ ਖਤਮ ਹੋਏ ਨੇ ਅੱਜ ਤੱਕ?
ਨਹੀਂ ਜੋ ਨੇ ਹੋਣੇ ਚਾਹੀਦੇ ਜੋ ਬਹੁਤ ਜ਼ਿਆਦਾ ਮਤਲਬ ਘਟਨਾ ਹੋ ਰਹੀ ਆ। ਹਾਂਜੀ, ਨੌਜਵਾਨ ਇਸ ਤਰ੍ਹਾਂ ਜਾਂਦੇ ਆ, ਕਿਸੇ ਦੇ ਕੋਈ ਛੋਟੇ ਛੋਟੇ ਬੱਚੇ ਆ, ਕੋਈ ਮਤਲਬ ਇਸ ਤਰ੍ਹਾਂ ਨੌਜਵਾਨ ਕੁਆਰੇ ਆ, ਕੋਈ ਕਿੱਦਾਂ ਵਾ, ਕੋਈ ਕਿੱਦਾਂ ਵਾ। ਤੇ ਚਾਹੀਦਾ ਵਾ ਕਿ ਨਸ਼ਿਆਂ ਦਾ ਮਤਲਬ ਕਿ ਕੋਈ ਕੰਟਰੋਲ ਹੋਣਾ ਚਾਹੀਦਾ।
ਖਾਤਮਾ ਹੋਣਾ ਚਾਹੀਦਾ।
ਹਾਂਜੀ, ਖਾਤਮਾ।
ਮੈਨੂੰ ਇਹ ਦੱਸੋ ਵੀ ਜਿਹੜੀ ਮੌਤ ਹੋਈ ਆ ਤੁਹਾਡੇ ਲਾਗੇ ਲਾਗੇ ਮਜੀਠੇ ਦੇ ਪਿੰਡ ਨੇ, ਕਿਹੜੇ ਕਿਹੜੇ ਪਿੰਡ ਨੇ, ਇੱਕ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਖਾਸ ਕਰਕੇ ਜਿਹੜੇ ਲੋਕਾਂ ਦੀ ਮੌਤ ਹੋਈ ਆ, ਪਿੰਡਾਂ ਦੇ ਨਾਂ ਕੀ ਹੈ, ਕਿੰਨੇ ਪਿੰਡਾਂ ਦੇ ਲੋਕਾਂ ਦੀ ਮੌਤ ਹੋਈ ਹੁਣ?
ਇੱਕ ਮਡਰੀ ਜੋ ਪਿੰਡ ਤੇ ਇੱਕ ਥਰੀਏਵਾਲ ਤਲਵੰਡੀ ਆ, ਇੱਕ ਗੱਲਵਾਲ ਕਹਿੰਦੇ ਆ।
ਹੂੰ ਹੂੰ ਇੱਕ ਭੰਗਾਲੀ ਤੁਹਾਡਾ।
ਹਾਂਜੀ, ਤੇ ਪੰਘਾਲੀ ਪੰਘਾਲੀ, ਹਾਂਜੀ, ਲਾਗੇ ਲਾਗੇ ਜਿਹੜੇ ਪਿੰਡ ਉਹਨਾਂ ਦੀਆਂ ਹੋਈਆਂ ਜੋ ਡੈਥ। ਹਾਂਜੀ।
ਤੇ ਕੀ ਲੱਗਦਾ ਨਹੀਂ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ, ਪਰਿਵਾਰਾਂ ਦੇ ਜੀ ਚਲ ਗਏ ਨੇ, ਜਿਹੜੇ ਜੀ ਚਲ ਗਏ ਨੇ ਵਾਪਸ ਨਹੀਂ ਆਉਣੇ, ਪਰ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਬੜੇ ਮਾੜੇ ਹੋ ਗਏ ਨੇ। ਕਿ ਲੱਗਦਾ ਇਸ ਤਰ੍ਹਾਂ ਦੀਆਂ ਸ਼ਰਾਬਾਂ ਜਿਹੜੀਆਂ ਜ਼ਹਿਰੀਲੀਆਂ ਪਦਾਰਥ ਜਿਹੜੇ ਲੋਕ ਪੀਂਦੇ ਨੇ, ਕਿਤੇ ਨਾ ਕਿਤੇ ਪਰਿਵਾਰ ਤੋਂ ਵਿਛੋੜਾ ਪੈਂਦਾ ਹੀ ਪੈਂਦਾ ਵਾ, ਕਿਤੇ ਆਪਣੀ ਜਾਨ ਹੀ ਗਵਾ ਪੈਂਦੇ ਨੇ।
ਆਪਣੀ ਜਾਨ ਗਵਾ ਬਹਿੰਦੇ। ਹਾਂਜੀ ਹਾਂਜੀ।
ਹੂੰ
ਤੇ ਕਿ ਜਿੰਨਾ ਪਿਆਲਣੀ ਉਹਨਾਂ ਤੇ ਪਿਆਲੀ ਦੇਣੀ ਆ, ਉਹਨਾਂ ਨੂੰ ਥੋੜ੍ਹੀ ਕਿਸੇ ਦਾ ਸੋਚਣਾ ਹੈਗਾ ਵਾ ਕਿ ਜਾਂ ਕਿਸੇ ਦਾ ਇਕੱਲਾ ਵਾ ਜਾਂ ਕਿਸੇ ਦੇ ਦੋ ਨੇ, ਉਹਨਾਂ ਦੇ ਪੈਸੇ ਵੱਟਣੇ ਨੇ, ਆਪਣਾ ਘਰ ਬਣਾਉਣਾ ਵਾ। ਤੇ ਪਰ ਜਿਨ੍ਹਾਂ ਦੀਆਂ ਜਾਨਾਂ ਚਲ ਜਾਂਦੀਆਂ ਉਹਨਾਂ ਦਾ ਕੁਛ ਨਹੀਂ ਸੋਚਦੇ ਹੈਗੇ।
ਸਾਨੂੰ ਵੀ ਪਤਾ ਲੱਗਾ ਵੀ ਕਹਿੰਦੇ ਬੜੇ ਚਿਰ ਤੋਂ ਜਿਹੜੇ ਮਾਸਟਰ ਮਾਈਂਡ ਨੇ ਜਿਹੜੇ ਸ਼ਰਾਬਾਂ ਤਿਆਰ ਕਰਦੇ ਨੇ, ਜ਼ਹਿਰੀਲੀ ਪਦਾਰਥ ਤਿਆਰ ਕਰਦੇ ਨੇ, ਕਹਿੰਦੇ ਥੈਲੀਆਂ ਵਿੱਚ ਜਿਹੜੀਆਂ ਨੇ 20-20 40-40 ਰੁਪਏ ਦੀ ਥੈਲੀ ਤਿਆਰ ਕਰਦੇ ਨੇ ਤੇ ਉਹ ਜਿਹੜੇ ਗਰੀਬ ਲੋਕ ਨੇ, ਜਿਹੜੇ ਮਜ਼ਦੂਰ ਲੋਕ ਨੇ, ਉਹਨਾਂ ਨੂੰ ਦਿੰਦੇ ਨੇ ਪੀਣ ਵਾਸਤੇ।
ਹਾਂਜੀ, ਇਸ ਤਰ੍ਹਾਂ ਵੀ ਹੈਗੇ ਆ, ਇਸ ਤਰ੍ਹਾਂ ਵੀ ਦਿੰਦੇ ਨੇ, ਕਈ ਬੋਤਲਾਂ 'ਚ ਦੇਈ ਜਾਂਦੇ, ਕਈ ਥੈਲੀਆਂ 'ਚ ਦੇਈ ਜਾਂਦੇ ਆ।
ਹੂੰ
ਹੁਣ ਕੀ ਪਤਾ ਕੀ ਵਿੱਚ ਪਾਉਂਦੇ, ਨਕੋਲ ਪਾਉਂਦੇ, ਕੀ ਪਾਉਂਦੇ ਆ, ਕਿਸ ਤਰ੍ਹਾਂ ਕੱਚੀਆਂ ਕੱਢੀ ਜਾਂਦੇ ਜੋ ਜਿਹੜਾ ਇੰਨਾ ਨੁਕਸਾਨ ਹੋ ਰਿਹਾ ਵਾ।
ਹੂੰ ਕੀ ਲੱਗਦਾ ਨਹੀਂ ਇਸ ਕੰਮ 'ਚ ਪੁਲਿਸ ਨੇ ਕਦੀ ਕਾਰਵਾਈ ਨਹੀਂ ਕੀਤੀ?
ਹਾਂਜੀ।
ਤੁਹਾਡੇ ਇਲਾਕੇ 'ਚ ਕਦੀ ਪੁਲਿਸ ਨੇ ਇਸ ਤਰ੍ਹਾਂ ਦੀ ਛਾਪਾਮਾਰੀ ਨਹੀਂ ਕੀਤੀ ਵੀ ਇਹ ਜਿਹੜੇ ਸ਼ਰਾਬਾਂ ਕਿੱਥੋਂ ਲਿਆਉਂਦੇ ਨੇ, ਕਿੱਥੋਂ ਪੀਂਦੇ ਨੇ, ਕਿੱਥੋਂ ਤਿਆਰ ਕਰਦੇ ਨੇ ਲੋਕ ਇਹ?
ਜਾਂਦੇ ਆ, ਮਤਲਬ ਕਦੀ ਕਦੀ ਤੇ ਮਾਰਦੇ ਛਾਪਾ।
ਹੂੰ
ਹਾਂਜੀ, ਤੇ ਹੁਣ ਅੱਜ ਜਿਸ ਤਰ੍ਹਾਂ ਮਤਲਬ ਘਟਨਾ ਹੋ ਗਈ ਆ ਉੱਦਣ ਦੇ ਤੇ ਕੱਲ੍ਹ ਦੇ ਤੇ ਉਹਨਾਂ ਬਿਲਕੁਲ ਐ ਹੁਣ ਵੀ ਮਤਲਬ ਜਾਂਦੇ ਆ, ਬੜੀ ਵਾਰੀ ਗਏ ਨੇ।
ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਤੁਹਾਡਾ ਬੇਟਾ ਵਾ, ਰੱਬ ਨਾ ਕਰੇ ਕਿਤੇ ਬੇਟੇ ਨੂੰ ਕੁਛ ਹੋ ਜਾਂਦਾ, ਜਿਵੇਂ ਬਾਕੀ ਲੋਕਾਂ ਨੂੰ ਘਟਨਾ ਵਾਪਰ ਗਈ ਆ, ਇੱਕ ਮਾਂ 'ਤੇ ਕੀ ਬੀਤਦੀ ਆ? ਕਿਉਂਕਿ ਮਾਂ ਬਾਪ ਵਾਸਤੇ ਬੱਚੇ ਬਹੁਤ ਪਿਆਰੇ ਹੁੰਦੇ ਨੇ, ਦੇਖਭਾਲ ਕੀਤੀ, ਵੱਡਿਆਂ ਕੀਤਾ ਹੁੰਦਾ, ਪਰ ਇਸ ਤਰ੍ਹਾਂ ਜਦੋਂ ਘਟਨਾ ਵਾਪਰਦੀ ਆ ਉਸ ਮਾਂ 'ਤੇ ਕੀ ਬੀਤਦੀ ਆ?
ਬਹੁਤ ਬੀਤਦੀ ਆ ਉਹਨਾਂ ਨੂੰ, ਮਾਵਾਂ ਨੂੰ ਪਤਾ ਜੋ ਜਿਸ ਤਰ੍ਹਾਂ ਬੱਚਿਆਂ ਨੂੰ ਪਾਲੀ ਦਾ, ਕਿਸ ਤਰ੍ਹਾਂ ਬੱਚਿਆਂ ਦੇ ਨਾਲ ਵਕਤ ਵੇਖੀਦੇ ਜੋ।
ਹੂੰ
ਤੇ ਅਸੀਂ ਚਾਹੁੰਦੇ ਹਾਂ ਕਿ ਚਲੋ ਇਹਦਾ ਨਸ਼ਿਆਂ ਦਾ ਜਿਹੜਾ ਛੁਟਕਾਰਾ ਹੋ ਜਾਵੇ ਇੱਕ ਤੇ ਇਹਨਾਂ ਦੇ ਬੱਚੇ ਜਿਹੜੇ ਨੌਜਵਾਨ ਬਚ ਜਾਣ।
ਹੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਉਹ ਤੁਹਾਡੇ ਪਿੰਡਾਂ ਦੇ ਹੁਣ ਦੌਰਾ ਕਰ ਰਹੇ ਨੇ, ਇੱਕ ਵਾਰੀ ਉਹਨਾਂ ਨੇ ਤੁਹਾਡੇ ਮਜੀਠੇ ਹਲਕੇ ਦੇ ਪਿੰਡਾਂ ਵਿੱਚ ਆਉਣਾ ਵਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਨਸ਼ਿਆਂ ਦਾ ਮਤਲਬ ਹੈ ਕਿ ਕਰਨਾ ਚਾਹੀਦਾ ਵਾ, ਨਸ਼ਿਆਂ ਦਾ ਹੱਲ ਕਰੋ, ਨਸ਼ਿਆਂ ਤੋਂ ਆਜ਼ਾਦ ਕਰੋ ਬੱਚਿਆਂ ਨੂੰ।
ਠੀਕ ਹੈ ਜੀ। ਭਾਈ ਗੱਲ ਸੁਣਿਓ ਤੁਸੀਂ, ਕੀ ਲੱਗਦੇ ਕੀ ਵਰਸ਼ ਦੇ ਪਰਿਵਾਰਕ ਮੈਂਬਰ ਨਾਲ ਹੀ ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਜੀ।
ਮਨਜੀਤ ਜੀ, ਤੁਹਾਡਾ ਕੀ ਲੱਗਦਾ ਜਿਹੜਾ ਬੇਟਾ ਹਸਪਤਾਲ 'ਚ ਦਾਖਲ ਕਰਵਾਇਆ, ਤੁਹਾਡਾ ਕੀ ਲੱਗਦਾ ਜੀ?
ਸਾਡਾ ਬੇਟਾ ਲੱਗਦਾ ਜੀ।
ਬੇਟਾ ਲੱਗਦਾ।
ਹਾਂਜੀ।
ਮੈਨੂੰ ਦੱਸੋ ਵੀ ਨਾਂ ਕੀ ਆ, ਕਿੰਨੀ ਉਮਰ ਇਸ ਬੱਚੇ ਦੀ ਹੈਗੀ ਆ ਤੇ ਕਦੋਂ ਦਾ ਸ਼ਰਾਬ ਪੀਣ ਦਾ ਜਿਹੜਾ ਆਦੀ ਹੈਗਾ ਇਹ?
ਇਹ ਭਾਜੀ ਥੋੜਾ ਕੁ ਚਿਰ ਹੀ ਹੋਇਆ ਹੈ।
ਹੂੰ
ਹਾਂਜੀ।
ਤੇ ਮੈਨੂੰ ਇਸ ਵੀ ਕੱਲ ਰਾਤ ਘਟਨਾ ਕੀ ਹੋਈ ਆ, ਕਦੋਂ ਦੀ ਸ਼ਰਾਬ ਪੀਤੀ ਆ, ਇਹਦੇ ਨਾਲ ਦੇ ਬਾਕੀ ਵੀ ਸ਼ਰਾਬ ਪੀਤੀ ਹੈ, ਜਿੱਥੋਂ ਸ਼ਰਾਬ ਪੀ ਕੇ ਲੈ ਕੇ ਆਏ ਨੇ, ਇੱਕੋ ਜਗ੍ਹਾ ਸ਼ਰਾਬ ਲਿਆਂਦੀ ਜਿੱਥੋਂ ਇਹ ਪੀਤੀ, ਜਿਨ੍ਹਾਂ ਦੀ ਕਈਆਂ ਦੀ ਮੌਤ ਹੋ ਗਈ ਆ, ਇਹਨੇ ਵੀ ਉੱਥੋਂ ਲਿਆ ਕੇ ਸ਼ਰਾਬ ਪੀਤੀ ਸੀ?
ਹਾਂਜੀ, ਇਹਨੇ ਵੀ ਉੱਥੋਂ ਪੀਤੀ ਸੀ।
ਕਿਹੜੀ ਜਗ੍ਹਾ ਤੋਂ?
ਪਤਾ ਨਹੀਂ ਕਿੱਥੋਂ ਲੈ ਕੇ, ਇਹਨਾਂ ਨੂੰ ਨੀ ਪਤਾ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਇਕੱਠਿਆਂ ਪੀਤੀ ਸੀ ਇਹਨਾਂ ਨੇ। ਹਾਂਜੀ।
ਤੇ ਮੈਨੂੰ ਦੱਸੋ ਵੀ ਜਦੋਂ ਸ਼ਰਾਬ ਪੀਤੀ ਸੀ ਉਸ ਰਾਤ ਹੋਇਆ ਕੀ, ਫਿਰ ਇਸ ਨੂੰ ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਹਸਪਤਾਲ ਕਿਉਂ ਦਾਖਲ ਕਰਾਉਣਾ ਪਿਆ, ਕੀ ਕੀ ਲੱਛਣ ਹੋਏ ਸੀ, ਪਹਿਲਾਂ ਵੀ ਕਿ ਸ਼ਰਾਬ ਪੀਂਦਾ ਸੀ, ਕਦੀ ਇਸ ਤਰ੍ਹਾਂ ਘਬਰਾਹਟ ਹੋਈ ਜਾਂ ਇਸ ਤਰ੍ਹਾਂ ਕਦੀ ਪਹਿਲਾਂ ਹੋਇਆ ਕਦੀ ਇਸ ਤਰ੍ਹਾਂ?
ਨਹੀਂ, ਅੱਗੇ ਨਹੀਂ ਹੋਇਆ ਇਹਨੇ ਇਸ ਤਰ੍ਹਾਂ ਕਦੀ ਵੀ। ਐਰਕਾ ਹੋਇਆ ਬਸ ਇਹਨੂੰ।
ਕੀ ਹੋਇਆ ਕੀ ਸੀਗਾ?
ਘਬਰਾਹਟ ਪੈਂਦੀ ਇਹਨੂੰ, ਕਾਹਲੀ ਇਹਨਾਂ ਨੂੰ ਪੈਂਦੀ ਸੀ ਜ਼ਿਆਦਾ। ਹਾਂਜੀ, ਤੇ ਜ਼ਿਆਦਾ ਇਹਨਾਂ ਮੁਸ਼ਕਲ ਜਿਹੀ ਆ ਗਈ ਇਹਨਾਂ ਤੇ ਵੀ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਕਹਿਣਾ ਘਬਰਾਹਟ ਪੈ ਰਹੀ ਸੀ, ਕਾਹਲੀਆਂ ਤੱਕ ਪੈ ਰਹੀਆਂ ਸੀ, ਇਸ ਕਰਕੇ ਉਹਨਾਂ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਾੜੀ ਅਪੀਲ ਕੀਤੀ ਆ ਵੀ ਇਹਨਾਂ ਦੇ ਖਿਲਾਫ ਜਲਦ ਕਾਰਵਾਈ ਕਰਨੀ ਚਾਹੀਦੀ ਆ, ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੇ ਇਸ ਤਰ੍ਹਾਂ ਜ਼ਹਿਰੀਲੀਆਂ ਸ਼ਰਾਬਾਂ ਜਿਹੜੀਆਂ ਬਣਾ ਕੇ ਪਿਆਉਂਦੇ ਲੋਕਾਂ ਨੂੰ ਅਤੇ ਥੈਲੀਆਂ ਤੱਕ ਬਣਾਈਆਂ ਜਾ ਰਹੀਆਂ। ਥੈਲੀ ਜਿਹੜੀ ਆ ਕੋਈ 23 ਜਾਂ 40 40 ਰੁਪਏ ਦੀ ਥੈਲੀਆਂ ਬਣਾ ਕੇ, ਪੈਕਟ ਜਿਹੇ ਬਣਾ ਕੇ ਸ਼ਰਾਬ ਦਿੱਤੀ ਜਾਂਦੀ ਹੈ। ਕੋਈ ਹੁੰਦਾ ਇਸ ਤਰ੍ਹਾਂ ਤੁਹਾਡੇ ਪਿੰਡਾਂ ਵਿੱਚ?
ਹਾਂਜੀ ਸਰ, ਹੁੰਦਾ।
ਕਿੰਨੇ ਦੀ ਥੈਲੀ ਦਿੰਦੇ ਹੋ?
20 ਰੁਪਏ।
20 ਰੁਪਏ ਦੀ ਥੈਲੀ। ਕੀ ਲੱਗਦਾ ਵੀ ਜਿਹੜੀ 20 ਦੀ ਥੈਲੀ ਹੋਊਗੀ, 20 ਦੀ ਸ਼ਰਾਬ ਹੋਊਗੀ, ਉਹ ਕੀ ਕੀ ਵਿੱਚ ਕੈਮੀਕਲ ਪਾਇਆ ਹੋਊਗਾ, ਕੀ ਟੀਕੇ ਪਾਏ ਹੋਣਗੇ, ਫਿਰ ਜਾ ਕੇ ਤਿਆਰ ਕੀਤੀ ਹੋਊਗੀ?
ਹਾਂਜੀ।
ਕੀ ਲੱਗਦਾ ਵੀ 20 ਦੀ ਕਦੀ ਅਸਲੀ ਸ਼ਰਾਬ ਮਿਲਦੀ ਹੋਊਗੀ?
ਕੈਮੀਕਲ ਦਾ ਤਾਂ ਪਤਾ ਨਹੀਂ ਸਰ, ਡੀਜ਼ਲ ਦੀ ਵਾਸ਼ਨਾ ਆਉਂਦੀ ਵਿੱਚ।
ਡੀਜ਼ਲ ਦੀ ਬਾਸ਼ਨਾ ਆਉਂਦੀ ਆ। ਤੇ ਮੈਨੂੰ ਦੱਸੋ ਵੀ ਜਦੋਂ ਡੀਜ਼ਲ ਦੀ ਬਾਸ਼ਨਾ ਆਉਂਦੀ ਆ, ਫਿਰ ਅਸੀਂ ਕਿਉਂ ਪੀਂਦੇ ਆ?
ਹਾਂਜੀ।
ਜੇ ਅਸੀਂ ਡੀਜ਼ਲ ਅਸੀਂ ਦੇਖਦੇ ਹਾਂ ਵੀ ਡੀਜ਼ਲ ਦੀ ਸਮੈਲ ਕਿੱਡੀ ਮਾੜੀ ਆ, ਡੀਜ਼ਲ ਦੇ ਨਾਲ ਅਸੀਂ ਗੱਡੀਆਂ ਚਲਾਉਂਦੇ ਆ, ਜਿਹਦੇ ਵਿੱਚ ਡੀਜ਼ਲ ਦੀ ਸ਼ਰਾਬ ਦੀ ਸਮੈਲ ਆਉਂਦੀ ਹੋਊਗੀ ਤਾਂ ਉਹ ਸਾਡੇ ਸਰੀਰ ਵਿੱਚ ਕਿੰਨਾ ਖਰਾਬ ਕਰੂਗੀ, ਸਾਡੇ ਸਰੀਰ ਦੇ ਲੀਵਰ ਹੋ ਗਿਆ, ਬਾਕੀ ਪਾਰਟਸ ਨੂੰ ਕਿੰਨਾ ਨੁਕਸਾਨ ਕਰੂਗੀ?
ਪੀਤੀ ਪਹਿਲੀ ਵਾਰ ਮੈਂ, ਪਹਿਲਾਂ ਠੇਕੇ ਦੀ ਪੀਤੀ ਪਹਿਲਾਂ। ਪੀਤੀ ਪਹਿਲੀ ਵਾਰੀ ਆ, ਉਦੋਂ ਪਤਾ ਲੱਗਾ ਵੀ ਡੀਜ਼ਲ ਦੀ ਸ਼ਰਾਬ ਵਾਸ਼ਨਾ ਆਉਂਦੀ ਵਿੱਚ।
ਬਾਸ਼ਨਾ ਆਉਂਦੀ ਆ।
ਅੰਦਰ ਜਦੋਂ ਗਈ ਆ, ਜਲਨ ਕਰਦੀ ਅੰਦਰ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਜਿੰਨਾ ਲੋਕਾਂ ਨੇ, ਨੌਜਵਾਨਾਂ ਨੇ ਸ਼ਰਾਬ ਪੀਤੀ ਆ, ਉਹਨਾਂ ਦਾ ਕਹਿਣਾ ਵੀ ਡੀਜ਼ਲ ਦੀ ਸਮੈਲ ਆਉਂਦੀ ਸੀ, ਉਹਦੇ ਵਿੱਚੋਂ ਡੀਜ਼ਲ ਦੀ ਬਾਸ਼ਨਾ ਆ ਰਹੀ ਸੀ ਔਰ ਜਿਸ ਕਰਕੇ ਉਹਨਾਂ ਦੇ ਅੰਦਰ ਜਲਨ ਸ਼ੁਰੂ ਹੋ ਗਈ। ਅਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਾੜੀ ਅਪੀਲ ਕੀਤੀ ਉਹਨਾਂ ਨੇ ਵੀ ਕਿਸੇ ਵੀ ਕਿਸਮ ਦੇ ਜਿਹੜੀ ਆ ਇਹਨਾਂ ਦੇ ਖਿਲਾਫ ਢਿੱਲ ਨਹੀਂ ਬਖਸ਼ਣੀ ਚਾਹੀਦੀ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਨੂੰ ਤਸਵੀਰਾਂ ਵਿਖਾਈਆਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ ਤੇ ਇੱਕ ਤੁਹਾਨੂੰ ਸਿਵਲ ਹਸਪਤਾਲ ਦਾ ਦੇਖ ਸਕਦੇ ਹੋ ਇੰਨੀ ਗਰਮੀ, ਇੱਥੇ ਜਿਹੜਾ ਬੈੱਡ ਆ 6 ਦੇ 7 ਦੇ ਕਰੀਬ ਜਿਹੜੇ ਬੈੱਡ ਨੇ ਤੁਸੀਂ ਦੇਖ ਸਕਦੇ ਹੋ, ਤੇ ਉਹਨਾਂ ਵਿੱਚੋਂ ਇੱਕ ਏਸੀ ਚੱਲ ਰਿਹਾ ਤੇ ਇੱਕ ਏਸੀ ਬਿਲਕੁਲ ਬੰਦ ਆ। ਤੁਸੀਂ ਦੇਖ ਸਕਦੇ ਹੋ ਮਾਤਾ ਜੀ ਮਰੀਜ਼ ਪਏ ਨੇ ਲਾਗੇ, ਪਰ ਇਹਦੇ ਹਾਲਾਤ ਕਿਵੇਂ, ਸਰਕਾਰਾਂ ਲੱਖਾਂ ਦੇ ਹਿਸਾਬ ਨਾਲ ਵੱਡੇ ਪ੍ਰਬੰਧ ਕਰਦੀ ਆ, ਪਰ ਇੰਤਜ਼ਾਮ ਨਹੀਂ ਹੈਗਾ। ਭਾਈ ਜੀ, ਤੁਹਾਡਾ ਏਸੀ ਕਿਉਂ ਨਹੀਂ ਚੱਲ ਰਿਹਾ?
ਸਰ, ਤਾਰ ਲੱਥੀ ਜੋ।
ਹੈਂ?
ਪਤਾ ਨਹੀਂ ਕਿਉਂ ਨਹੀਂ ਚਲਾਇਆ। ਡੈਡੀ ਹੁਣੀ ਰਾਤ ਦੇ, ਇਹਨਾਂ ਨਾਲ ਗੱਲ ਕਰੋ ਤੁਸੀਂ।
ਆ ਬਾਪੂ ਚੱਲ ਰਿਹਾ।
ਪਤਾ ਨਹੀਂ ਕੀ ਗੱਲ, ਚਲਾਉਂਦੇ ਨਹੀਂ ਆ, ਆਂਦੇ ਖਰਾਬ ਜਾਂ ਕਿਸ ਤਰ੍ਹਾਂ, ਤਾਰ ਵੱਡੀ ਆ।
ਇਹ ਖਰਾਬ ਆ, ਇੰਨੀ ਗਰਮੀ ਆ, ਪਰ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਸਾਡਾ ਮਰੀਜ਼ ਦਾਖਲ ਆ। ਜੇਕਰ ਸਰਕਾਰ ਨੇ ਇੰਨੀ ਵੱਡੀਆਂ ਬਿਲਡਿੰਗਾਂ ਬਣਾਤੀਆਂ, ਇੰਨਾ ਵਧੀਆ ਸਟਾਫ ਦੇ ਦਿੱਤਾ ਤੇ ਜੇਕਰ ਏਸੀ ਲਗਾਇਆ ਤੇ ਇਹ ਚੱਲਦਾ ਕਿਉਂ ਨਹੀਂ ਹੈ?
ਅਸੀਂ ਇਹ ਸੋਚਦੇ ਹਾਂ ਵੀ ਜੇ ਅਸੀਂ ਇਹਨਾਂ ਨੂੰ ਆਖੀ ਬਹੁਤਾ ਗ੍ਰਿਥਿਆ, ਸਾਡੇ ਮਰੀਜ਼ ਨੂੰ ਛੁੱਟੀ ਕਰਤੀ, ਫਿਰ ਕੀ ਕਰਾਂਗੇ?
ਨਹੀਂ, ਛੁੱਟੀ ਕਿਉਂ ਕਰ ਦੇਣਗੇ?
ਹਾਂਜੀ, ਤੁਹਾਡੇ ਸਾਹਮਣੇ ਏਸੀ ਬੰਦ ਆ।
ਮਰੀਜ਼ ਨੂੰ ਵੇਖ ਲਓ ਮੁੜਕਾ ਆਇਆ ਵਾ, ਮਜਬੂਰੀ ਨਾਲ ਬੈਠੇ ਆ।
ਹਾਂ, ਮਜਬੂਰੀ ਬੈਠੇ ਆ। ਪਰ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਬੜੇ ਪ੍ਰਬੰਧ ਕੀਤੇ ਨੇ ਹਸਪਤਾਲਾਂ ਵਿੱਚ, ਪੁਖਤਾ ਇੰਤਜ਼ਾਮ ਨੇ। ਕੀ ਲੱਗਦਾ ਇਹ ਇੰਤਜ਼ਾਮ ਨੇ ਤੁਹਾਡੇ?
ਵੇਖ ਲਓ ਤੁਸੀਂ ਆਪੇ ਵੇਖ ਲਓ ਕੀ ਬਣਨ ਚੱਲਿਆ ਇਸ ਕਰਕੇ ਬਸ।
ਹੂੰ ਹੂੰ ਕੀ ਲੱਗਦਾ ਨਹੀਂ ਏਸੀ ਚੱਲਣਾ ਚਾਹੀਦਾ ਵਾ? ਇੰਨੀ ਗਰਮੀ ਪੈ ਰਹੀ ਆ, ਬਿਜਲੀ ਦੇ ਪਸੀਨੇ ਆ ਰਹੇ ਨੇ ਮਾਤਾ ਜੀ ਦੇ। ਕੀ ਲੱਗਦਾ ਨਹੀਂ ਲੋਕ ਇਸੇ ਕਰਕੇ ਪ੍ਰਾਈਵੇਟ ਹਸਪਤਾਲ ਜਾਂਦੇ ਨੇ, ਸਰਕਾਰੀ 'ਚ ਨਹੀਂ ਇਲਾਜ ਕਰਾਉਂਦੇ?
ਹਾਂਜੀ, ਇਸੇ ਕਰਕੇ ਵੀ ਇੱਥੇ ਪ੍ਰਬੰਧ ਪੂਰੇ ਨਹੀਂ ਹੈਗੇ, ਇਸ ਕਰਕੇ ਲੋਕੀ ਸਰਕਾਰੀ ਪ੍ਰਾਈਵੇਟ ਤੁਰੇ ਜਾਂਦੇ, ਸਰਕਾਰੀ ਘੱਟ ਇਲਾਜ ਹੁੰਦਾ।
ਹੂੰ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜ਼ਿਆਦਾ ਪ੍ਰਾਈਵੇਟ ਹਸਪਤਾਲਾਂ ਵਿੱਚ ਜਾ ਰਹੇ ਨੇ। ਕਿਤੇ ਕਿਤੇ ਸਰਕਾਰ ਦੇ ਦਾਅਵਿਆਂ ਦੀ ਜਿਹੜੀ ਪੋਲ ਜਿਹੜੀ ਸਾਹਮਣੇ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਵਾਰੀ ਫੇਰ ਤੁਹਾਨੂੰ ਦਿਖਾਵਾਂ, ਬੰਦ ਪਿਆ ਵਾ, ਤਾਰਾਂ ਲੱਥੀਆਂ ਹੋਈਆਂ ਨੇ ਤੇ ਮਾਤਾ ਜੀ ਜਿਹੜੇ ਮਰੀਜ਼ ਨੇ ਉੱਥੇ ਪਏ ਹੋਏ ਨੇ। ਇਸ ਕਰਕੇ ਪੰਜਾਬ ਸਰਕਾਰ ਬੜੇ ਵੱਡੇ ਦਾਅਵੇ ਕਰਦੀ ਆ ਵੀ ਅਸੀਂ ਸਰਕਾਰੀ ਹਸਪਤਾਲ ਵਿੱਚ ਪੁਖਤਾ ਤੁਹਾਨੂੰ ਪੂਰੇ ਸਹੂਲਤਾਂ ਕੀ ਨੇ? ਕਿ ਸਹੂਲਤਾਂ ਸਿਰਫ ਨਾਂ ਦੀਆਂ ਸਹੂਲਤਾਂ ਨੇ, ਕੋਈ ਬਹੁਤੀ ਵੱਡੀ ਸਹੂਲਤ ਨਹੀਂ ਮਿਲ ਰਹੀ। ਇਹ ਜਿਹੜਾ ਕਮਰਾ ਵਾ ਅਸੀਂ ਦੇਖ ਸਕਦੇ ਹਾਂ, ਜਿਹੜੀ ਐਮਰਜੈਂਸੀ ਵਾਰਡ ਆ, ਜਿਸ ਵਿੱਚ ਕਮ ਸੇ ਕਮ 7 ਤੋਂ 8 ਬੈੱਡ ਲੱਗੇ ਨੇ। ਇੱਕ ਏਸੀ ਚੱਲਦਾ ਪਿਆ, ਇੱਕ ਏਸੀ ਬਿਲਕੁਲ ਜਿਹੜਾ ਬੰਦ ਆ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਕੋਈ ਵਧੀਆ ਇੰਤਜ਼ਾਮ ਨਹੀਂ ਕੀਤੇ ਜਾ ਰਹੇ ਹੈ।
ਲੱਗਦੀ।
ਲੱਗ ਰਹੀ ਆ।
ਲੱਗਦੀ।
ਤੇ ਮੈਨੂੰ ਦੱਸੋ ਵੀ ਤੁਸੀਂ ਕਿਹਾ ਨਹੀਂ ਹਸਪਤਾਲ ਵਾਲਿਆਂ ਨੂੰ ਵੀ ਯਾਰ ਏਸੀ ਕਿਉਂ ਨਹੀਂ ਚਲਾਇਆ, ਇੰਨੀ ਗਰਮੀ ਪੈਣ ਦੀ ਆ, ਅਸੀਂ ਦਾਖਲ ਹੋਏ ਆ, ਏਸੀ ਹੁਣ ਨਹੀਂ ਚਲਾਉਣਾ ਤੇ ਜਾ ਕੇ ਸਿਆਲ 'ਚ ਚਲਾਉਣਾ ਜੀ?
ਪੱਖੇ ਨਾ ਮੁਰਾਦ ਨੇ
ਪੱਖੇ ਨਹੀਂ ਇੰਨੇ ਕੁ ਚੱਲਦੇ ਆ, ਮੈਂ ਕਿਸੇ ਨੂੰ ਕਿਹਾ ਨਹੀਂ ਵੀ ਚਲਾਓ।
ਹੂੰ
ਸਵੇਰੇ ਕਹਿੰਦੇ ਆ ਬੇਟਾ ਸਾਡਾ ਪਤਾ ਲੈਣ ਆਇਆ, ਕਹਿੰਦਾ ਮੈਂ ਆਹ ਤਾਰ ਲਾ ਦਿੰਦੇ ਹਾਂ, ਅਤੇ ਉਹ ਕਹਿੰਦੇ ਕਿ ਪਲਾਸ ਪਲੂਸ ਨਹੀਂ ਹੈਗਾ, ਤਾਰ ਕੀ ਲਾਉਣੀ।
ਤਾਰ ਸੀ ਆ, ਧਿਆਨ ਤਾਰਾਂ ਥੋੜਾ ਹੋਇਓ। ਹੂੰ
ਫਿਰ ਮੈਂ ਕਿਹਾ ਰਹਿਣ ਦੇ, ਤੂੰ ਨਾ ਰਿਸਕ ਲੈ।
ਹੂੰ
ਵੇਖ ਲੈ ਤਾਂ ਨੂੰ ਕਰਕੇ ਨਿਕਲਾ
ਬਿਲਕੁਲ ਜੀ, ਇੱਕ ਵਾਰੀ ਪੱਖਿਆਂ ਦੇ ਹਾਲਾਤ ਨੇ, ਮੈਨੂੰ ਲੱਗਦਾ ਪੱਖਿਆਂ ਨੂੰ ਵੀ ਜਿਹੜੀ ਕਿ ਦਵਾਈ ਦਾਰੂ ਪੱਖਿਆਂ ਨੂੰ ਖਾਵਾਂਗੇ। ਅੰਮ੍ਰਿਤਸਰ ਸਿਵਲ ਹਸਪਤਾਲ ਦੀਆਂ ਇਹ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਕੀ ਲੱਗਦਾ ਨਹੀਂ
ਤਾਂ ਤੁਹਾਂ ਵੇਖ ਹੀ ਲਿਆ ਜੀ ਕਿੰਨਾ ਕਿਤਨਾ ਚੱਲਣ ਦਾ ਨਾਂ ਹੀ ਆ ਪੱਖਿਆਂ ਦਾ, ਬਸ ਪੱਖੇ ਚੱਲਦੇ ਨਹੀਂ ਹੈਗੇ।
ਪੱਖਿਆਂ ਦਾ ਨਾਂ ਹੀ ਇਸ ਵਕਤ। ਕੀ ਲੱਗਦਾ ਇਹਨਾਂ ਪੱਖਿਆਂ ਦੇ ਨਾਲ ਪਸੀਨਾ ਸੁੱਕੂਗਾ ਸਾਡਾ, ਜਿਹੜਾ ਗਰਮੀ ਸਾਨੂੰ ਰਾਹਤ ਮਿਲੂਗੀ ਇਹਨਾਂ ਮਜਬੂਰੀ ਹੈ।
ਬਹੁਤ ਬਹੁਤ ਮਜਬੂਰੀ ਹੈ ਜੀ। ਹਾਂ, ਕੋਈ
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਅਸੀਂ ਤਾਂ ਕਹਿੰਦੇ ਜੀ ਕੋਈ ਜੇ ਇਹਨਾਂ ਨੇ ਤੁਸੀਂ ਆਹ ਬਿਆਨ ਹੀ ਦਿੰਦੇ ਆ ਨਾ, ਕਰਦੇ ਤੇ ਨਹੀਂ ਨਾ ਕੁਛ, ਜੇ ਕਰਨ ਤੇ ਫਿਰ ਤਾਂ ਗੱਲ ਹੋਰ ਹੀ ਆ। ਹੁਣ ਆਹ ਤੁਹਾਡੇ ਗੱਲ ਖੁਣਾ ਹੀ ਸ਼ਰਾਬ ਤੇ ਤੁਸੀਂ ਆਂਦੇ ਜੋ, ਪੁਲਿਸ ਨੇ ਫੜਨਾ ਕੀ ਆ?
ਹੂੰ ਹੂੰ
ਪੁਲਿਸ ਦੇ ਆਦਮੀ ਨੇ ਚੁੱਕ ਲੈਂਦੀ ਆ ਤੇ ਪੁਲਿਸ ਨੇ ਫੜਨਾ ਕੀ ਆ?
ਹੂੰ ਹੂੰ
ਨਹੀਂ ਤਾਂ ਇਹਨੇ ਲੋਕ ਮਰਨ ਕਿਉਂ? ਜੇ ਸਰਕਾਰ ਚਾਹਵੇ, ਹੁਣ ਬਾਰਡਰ 'ਤੇ ਲੜਾਈ ਲੱਗੀ, ਇਹਨਾਂ ਦੇ ਰਾਜ ਨਾ ਪਾਕਿਸਤਾਨ ਆ ਜਾਂਦੇ ਜੇ ਪ੍ਰਬੰਧੀ ਕਰਨ ਤੇ, ਜੇ ਪੁਲਿਸ ਪ੍ਰਬੰਧੀ ਕਰੇ ਇਹਨਾਂ ਖਿਲਾਰੇ ਪੈਣ ਕਿਉਂ?
ਹੂੰ ਬਿਲਕੁਲ। ਪਰ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਉਂ ਪੁਲਿਸ ਨੂੰ ਜਾਗਣਾ ਪਿਆ ਵਾ? ਸ਼ਰਾਬ ਦੀ ਗੱਲ ਕਰੀਏ ਪਿੰਡਾਂ ਵਿੱਚ, ਤੁਸੀਂ ਵੀ ਪਿੰਡਾਂ ਵਿੱਚ ਰਹਿਣ ਵਾਲੇ ਹੋ, ਕੀ ਲੱਗਦਾ ਪਿੰਡਾਂ 'ਚ ਸ਼ਰੇਆਮ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਾਬ ਨੇ, ਜਿਹੜੀਆਂ ਦੇਸੀ ਥੈਲੀਆਂ ਨੇ, ਸ਼ਰੇਆਮ ਵਿਕਦੀਆਂ ਨੇ ਇਸ ਤਰ੍ਹਾਂ ਦੀਆਂ?
ਨਕੋਲ ਹੀ ਵਿਕਣ ਡੇ, ਹੁਣ ਸ਼ਰਾਬ ਨਿਕਲਦੀ ਕਿੱਥੇ ਆ?
ਅਲਕੋਹਲ ਹੀ ਆ।
ਆਹ ਨਕੋਲ ਹੀ ਆ।
ਹੂੰ
ਜਿਹੜਾ ਇਹ ਬੰਦਾ ਵੇਚਦਾ ਨਕੋਲ, ਮਜ਼ਦੂਰ ਕੰਮ ਤੋਂ ਥੱਕੇ ਆਣ ਕੇ 10 20 30 ਨਾਲ ਗੁਜ਼ਾਰਾ ਕਰਦੇ ਆ।
ਹੂੰ
ਮਹਿੰਗੀ ਪੀਣ ਜੋਗੇ ਨਹੀਂ।
ਮੈਂ ਹੁਣੇ ਜਿਵੇਂ ਗੱਲ ਕੀਤੀ ਇਸ ਨੌਜਵਾਨ ਨਾਲ, ਕਹਿੰਦਾ ਵੀ ਡੀਜ਼ਲ ਦੀ ਵਾਸ਼ਨਾ ਆਉਂਦੀ ਸੀ ਸ਼ਰਾਬ ਵਿੱਚੋਂ। ਇਹ ਡੀਜ਼ਲ ਦੀ ਵਾਸ਼ਨਾ ਕਿਸ ਤਰ੍ਹਾਂ ਆਉਂਦੀ ਵਿੱਚੋਂ? ਇਹ
ਇਹ ਮੇਰੇ ਹਿਸਾਬ ਨਾਲ ਅਲਕੋਹਲ ਦੀ ਆਉਂਦੀ ਆ, ਅਲਕੋਹਲ ਦੀ ਆਉਂਦੀ, ਡੀਜ਼ਲ ਦੀ ਨਹੀਂ ਆਉਂਦੀ।
ਅਲਕੋਹਲ ਦੀ ਆਉਂਦੀ ਆ। ਕੀ ਲੱਗਦਾ ਅਲਕੋਹਲ ਜੋ ਅਸੀਂ ਪੀਂਦੇ ਆ, ਸਾਡਾ ਅੰਦਰ ਜਿਹੜਾ ਵਾ ਉਹ ਸਾੜ ਦਿੰਦੀ ਆ, ਜਲਨ ਕਰ ਦਿੰਦੀ, ਅੰਦਰ ਨਾੜਾਂ ਖਰਾਬ ਕਰ ਦਿੰਦੀ ਆ?
ਜਿਹੜਾ ਆਪਣਾ ਲੀਵਰ ਆ, ਇਹਦੇ 'ਤੇ ਜੰਮਣੀ ਆ, ਇਹਨੂੰ ਸਾੜਨਾ ਵਾ, ਲੀਵਰ ਕਮਜ਼ੋਰ ਹੋਣਾ, ਇਹੋ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪਿੰਡਾਂ ਦੇ ਲੋਕ ਨੇ ਅੱਜ ਉਹਨਾਂ ਦਾ ਕਹਿਣਾ ਵੀ ਜਿਸ ਤਰ੍ਹਾਂ ਮਾਹੌਲ ਬਣਿਆ ਹੋਇਆ ਹੈ, ਜਿਸ ਤਰ੍ਹਾਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਆ, ਪੁਲਿਸ ਨੂੰ ਜਿਹੜਾ ਵਾ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਆ ਅਤੇ ਇਹਨਾਂ ਤੇ ਨਕੇਲ ਕੱਸਣੀ ਚਾਹੀਦੀ। ਖਾਸ ਕਰਕੇ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਆ, ਉਹਨਾਂ ਨੂੰ ਅਪੀਲ ਕੀਤੀ ਆ। ਉੱਥੇ ਜੇ ਗੱਲ ਕਰੀਏ ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਅਸੀਂ ਵੀ ਆਪਣੇ ਹਸਪਤਾਲਾਂ ਦਾ ਇੱਕ ਵਾਰੀ ਜਾਇਜ਼ਾ ਲਿਓ ਆ ਕੇ, ਇੱਥੇ ਆ ਕੇ ਦੇਖੋ ਵੀ ਕੀ ਪੁਖਤਾ ਇੰਤਜ਼ਾਮ ਨੇ। ਤੁਹਾਡੇ ਪੱਖੇ ਤੱਕ ਜਿਹੜੇ ਨੇ ਬਿਮਾਰ ਨੇ, ਮੈਨੂੰ ਲੱਗਦਾ ਜਿਸ ਤਰ੍ਹਾਂ ਹੌਲੀ ਹੌਲੀ ਚੱਲ ਰਹੇ ਨੇ, ਅਤੇ ਤੁਹਾਡੇ ਏਸੀ ਜਿਹੜੇ ਨੇ ਇਹ ਵੀ ਬਿਲਕੁਲ ਬੰਦ ਨੇ। ਜੇਕਰ ਅਸੀਂ ਹੁਣ ਨਹੀਂ ਚਲਾਉਣੇ ਤਾਂ ਸ਼ਾਇਦ ਕਦੋਂ ਸਿਆਲਾਂ ਨੂੰ ਚਲਾਉਣੇ ਨੇ, ਕਿਉਂ ਗਰਮੀ ਇੰਨੀ ਪੈ ਰਹੀ ਆ। ਸਾਡੀ ਖਾਸ ਕਰਕੇ ਹੈਲਥ ਮਿਨਿਸਟਰ ਅਪੀਲ ਆ ਆਪਣੇ ਹਸਪਤਾਲਾਂ ਦਾ ਜਾਇਜ਼ਾ ਲੈਣ ਤਾਂ ਜੋ ਕਿ ਇੱਥੇ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਜਾਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।